ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਤੰਦਰੁਸਤ ਹੋਵੋਗੇ ਅਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜੋ ਪੰਜਾਬ ਪੁਲਿਸ ਸਤਾਰਾਂ ਸੌ ਛਿਆਲੀ ਕਾਂਸਟੇਬਲ ਦੀ ਤਿਆਰੀ ਕਰ ਰਿਹਾ, ਉਹਨਾਂ ਲਈ ਇਹ ਕਲਾਸਿਸ ਬਹੁਤ ਜ਼ਿਆਦਾ ਇੰਪੋਰਟੈਂਟ ਹੋਣ ਜਾ ਰਹੀਆਂ ਨੇ। ਚਾਹੇ ਤੁਹਾਡੇ ਐਗਜ਼ਾਮ 'ਚ ਦੋ ਦਿਨ ਨੇ, ਚਾਹੇ ਦਸ ਦਿਨ ਨੇ, ਚਾਹੇ ਜੂਨ 'ਚ ਤੁਹਾਡਾ ਐਗਜ਼ਾਮ ਆ, ਜੋ ਵੀ ਇਹ ਕਲਾਸਾਂ ਕਰਕੇ ਜਾਏਗਾ ਉਹਦੇ ਐਗਜ਼ਾਮ ਮੈਂ ਗਰੰਟੀ ਲੈਣਾ ਕਲੀਅਰ, ਮਤਲਬ ਐਗਜ਼ਾਮ ਵਧਣਗੇ ਹੀ ਵਧਣਗੇ, ਇਨਕਰੀਜ਼ ਹੋਣਗੇ ਹੀ ਹੋਣਗੇ। ਜੇਕਰ ਨਾ ਹੋਏ ਤਾਂ ਮੈਂ ਪੜ੍ਹਾਉਣਾ ਛੱਡ ਦਾਂਗਾ। ਸੋ ਜੇ ਮੈਂ ਏਡੀ ਵੱਡੀ ਸਟੇਟਮੈਂਟ ਦੇ ਰਿਹਾ ਤਾਂ ਇਹਦੇ ਪਿੱਛੇ ਕੋਈ ਨਾ ਕੋਈ ਰੀਜ਼ਨ ਆ, ਕੋਈ ਐਕਸਪੀਰੀਅੰਸ ਆ ਤੇ ਕਿਸੇ ਗੱਲ ਕਰਕੇ ਹੀ ਮੈਂ ਇਹ ਚੀਜ਼ਾਂ ਬੋਲ ਰਿਹਾ। ਤੇ ਮੈਂ ਖੁਦ ਵੀ ਇਹ ਐਗਜ਼ਾਮ ਦੇ ਕੇ ਆਇਆ। ਜੇਕਰ ਤੁਸੀਂ ਉਹ ਵੀਡੀਓ ਨਹੀਂ ਦੇਖੀ ਤਾਂ ਤੁਸੀਂ ਉਹ ਵੀਡੀਓ ਵੀ ਦੇਖ ਸਕਦੇ ਹੋਗੇ। ਇੱਕ ਦੋ ਵੀਡੀਓਜ਼ ਤੁਸੀਂ ਥੱਲੇ ਜਾਓਗੇ ਜਦੋਂ ਵੀਡੀਓਜ਼ ਵਾਲੇ ਸੈਕਸ਼ਨ ਤੇ, ਤੁਹਾਨੂੰ ਮਿਲ ਜੇਗੀ ਉਹ ਵੀਡੀਓ। ਤੇ ਸੋ ਸਾਰੇ ਐਗਜ਼ਾਮ ਦਾ ਮੈਨੂੰ ਪੈਟਰਨ ਦਾ ਪਤਾ ਹੈਗਾ ਕਿ ਕੀ ਕੀ ਤੁਹਾਨੂੰ ਐਗਜ਼ਾਮ ਦੇ ਵਿੱਚ ਆਉਣ ਵਾਲਾ ਗਾ। ਸੋ ਇਹਨਾਂ ਗੱਲਾਂ ਦਾ ਤੁਸੀਂ ਧਿਆਨ ਰੱਖਿਓ ਤੇ ਤੁਹਾਡਾ ਐਗਜ਼ਾਮ ਕਲੀਅਰ ਕਰਾਉਣਾ ਤੁਹਾਡੇ ਭਰਾ ਦੀ ਜ਼ਿੰਮੇਵਾਰੀ ਹੈਗੀ ਆ ਹੁਣ। ਇਸ ਲਈ ਹੁਣ ਕਲਾਸਿਸ ਨੇਗੀਆਂ ਜਿਹੜੀਆਂ ਰੈਗੂਲਰਲੀ ਲਗਾਉਣੀਆਂ ਤੁਸੀਂ ਸਟਾਰਟ ਕਰ ਦਿਓ ਜੀ, ਠੀਕ ਹੈ ਜੀ। ਹੁਣ ਆਪਾਂ ਬਿਨਾਂ ਟਾਈਮ ਵੇਸਟ ਕੀਤੇ ਵੀਡੀਓ ਕਲਾਸ ਦੇ ਵੱਲ ਵਧਦੇ ਹਾਂ ਤੇ ਆਪਾਂ ਪੀ ਵਾਈ ਕਿਊ ਕਰਾਂਗੇ, ਕਿਉਂਕਿ ਪੀ ਵਾਈ ਕਿਊ ਦੇ ਨਾਲ ਰਿਲੇਟਡ ਹੀ ਸਾਰੇ ਕੁਐਸਚਨ ਆ ਰਹੇ ਆ। ਮੈਂ ਟੋਟਲੀ ਐਨਾਲਾਈਜ਼ ਕੀਤਾ ਗਾ ਕਿ ਕਿੱਥੋਂ ਕਿੱਥੋਂ ਐਗਜ਼ਾਮ ਆ ਰਿਹਾ ਹੈਗਾ। ਜੇ ਤੁਸੀਂ ਬਸ ਮੇਰੇ ਤੇ ਟਰਸਟ ਕਰਕੇ ਕਲਾਸਿਸ ਲਗਾਉਂਦੇ ਜਾਓਗੇ ਤਾਂ ਤੁਹਾਡਾ ਐਗਜ਼ਾਮ ਹੰਡਰਡ ਪਰਸੈਂਟ ਕਲੀਅਰ ਹੋ ਜਾਏਗਾ। ਸੋ ਹੁਣ ਬਿਨਾਂ ਟਾਈਮ ਵੇਸਟ ਕੀਤੇ ਆਪਾਂ Reasoning ਦੇ ਅੱਜ ਕੁਐਸਚਨ ਕਰਾਂਗੇ। Reasoning ਦਾ ਇਹ ਆ ਜੋ ਆਪਣਾ ਇਹ Reasoning, ਇਹਦੇ ਵਿੱਚ ਆਪਾਂ ਅੱਜ ਕਰਨ ਜਾ ਰਹੇ ਹਾਂ ਜੀ। ਤੇ ਪਲੀਜ਼ ਦੋ ਮਿੰਟ, ਥੋੜਾ ਪਸੀਨਾ ਜਿਹਾ ਆਉਣ ਕਰਕੇ ਨਾ। ਚਲੋ ਐਨੀਵੇਜ਼, ਮਤਲਬ Reasoning ਅੱਜ ਆਪਾਂ ਇੱਥੇ ਕਰਾਂਗੇ, ਠੀਕ ਹੈ ਜੀ। ਜੋ Reasoning ਦੇ ਇੰਪੋਰਟੈਂਟ ਕੁਐਸਚਨਸ ਨੇ ਉਹਨਾਂ ਨੂੰ ਆਪਾਂ ਅੱਜ ਕਰਾਂਗੇ। ਸੋ ਸਭ ਤੋਂ ਪਹਿਲਾਂ ਜਿਹੜਾ ਪੀ ਵਾਈ ਕਿਊ ਆ ਉਹਦੇ ਵੱਲ ਆਪਾਂ ਵਧਦੇ ਹਾਂ ਤੇ ਉਹਦੇ ਵੱਲ ਆਪਾਂ ਆਪਣਾ ਰੁਖ ਕਰਦੇ ਹਾਂ, ਠੀਕ ਹੈ ਜੀ। ਸੋ ਪਹਿਲੀ ਆ ਜੋ ਇਹ ਨੰਬਰ ਸੀਰੀਜ਼ ਦੇ ਵਿੱਚੋਂ ਆ। ਦੇਖੋ, ਮੰਨ ਲਓ ਮੈਨੂੰ ਮੈਂ ਇਹ ਬਿਲਕੁਲ ਵੀ ਨਹੀਂ ਆਉਂਦਾ ਹੈਗਾ, ਮੈਂ ਉਹ ਸਟੂਡੈਂਟ ਆ ਜਿਹਨੂੰ ਕੁਝ ਵੀ ਨਹੀਂ ਪਤਾ, ਉਹ ਇਸ ਸੀਰੀਜ਼ ਨੂੰ ਕਿਵੇਂ ਸੋਲਵ ਕਰੂਗਾ, ਇਹ ਧਿਆਨ ਨਾਲ ਦੇਖੋ। ਦੇਖੋ, ਸਾਰੇ ਮਿਕਸ ਪ੍ਰੈਕਟਿਸ ਕਰਾਵਾਂਗੇ, ਜਿਨ੍ਹਾਂ ਦਾ ਸਿਲੇਬਸ ਕੰਪਲੀਟ ਆ ਉਹਨਾਂ ਲਈ ਤਾਂ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੋ ਜਾਣੀਆਂ ਨੇ ਕਲਾਸਿਸ। ਦੇਖੋ, ਇੱਕ ਤਿੰਨ ਆ, ਇੱਕ ਸੱਤ ਹੈ, ਇੱਕ ਇਹਨੂੰ ਥੋੜਾ ਥੱਲੇ ਲਿਖ ਦਿੰਦੇ ਹਾਂ, ਇੱਕ ਆਪਣੇ ਕੋਲ ਤਿੰਨ ਆ, ਇੱਕ ਸੱਤ ਆ, ਇੱਕ ਆਪਣੇ ਕੋਲ ਤੇਈ ਹੈ, ਉਸ ਤੋਂ ਬਾਅਦ ਆਪਣੇ ਕੋਲ ਸਤਾਸੀ ਹੈ ਅਤੇ ਤਿੰਨ ਸੌ ਤੇਰਾਂ। ਹੁਣ ਮੰਨ ਲਓ ਮੈਨੂੰ ਕੁਝ ਵੀ ਨਹੀਂ ਆਉਂਦਾ ਤੇ ਮੈਂ ਰੀਜ਼ਨਿੰਗ ਕਦੇ ਵੀ ਨਹੀਂ ਕੀਤੀ, ਤਾਂ ਮੈਂ ਇਹ ਕੁਐਸਚਨਸ ਕਿੱਦਾਂ ਕਰਾਂਗਾ? ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਤੁਸੀਂ ਕੀ ਕਰਨਾ ਹੁੰਦਾ, ਕਾਮਨ ਡਿਫਰੈਂਸ ਦੇਖਣਾ ਹੁੰਦਾ ਸਾਰਿਆਂ ਦੇ ਵਿੱਚ ਕੀ ਆ ਰਿਹਾ ਹੈਗਾ। ਦੇਖੋ, ਇਹਦੇ ਵਿੱਚ ਇੱਥੇ ਲਿਖ ਲੈਣਾ ਗਾ। ਸੋ ਇਹਨੂੰ ਇਸ ਤਰ੍ਹਾਂ ਸੋਲਵ ਕਰਨਾ ਹੁੰਦਾ, ਇਹਦੇ ਨਾਲ ਤਾਂ ਬਹੁਤ ਆਸਾਨੀ ਨਾਲ ਤੁਹਾਡੇ ਜੋ ਕੁਐਸਚਨਸ ਨੇ ਇਹ ਸੋਲਵ ਹੋ ਜਾਣਗੇ। ਜੋ ਸਰਕਲ ਆ ਉਹਦੇ ਵਿੱਚ ਆਪਾਂ ਕੀ ਲਿਖਣਾ ਗਾ? ਜੋ ਇਹਨਾਂ ਦਾ ਕਾਮਨ ਡਿਫਰੈਂਸ ਹੋਊਗਾ ਉਹਨੂੰ ਲਿਖਣਾ ਗਾ। ਸਰ ਕਾਮਨ ਡਿਫਰੈਂਸ ਕਹਿ ਰਿਹਾ, ਜੋ ਇਹਨਾਂ ਦਾ ਡਿਫਰੈਂਸ ਹੋਊ। ਸੋ ਜੇ ਸੱਤ ਚੋਂ ਤਿੰਨ ਆਪਾਂ ਕੱਢੀਏ ਤਾਂ ਕਿੰਨਾ ਬਣਦਾ ਆਪਣੇ ਕੋਲ? ਚਾਰ, ਬਾਕੀ ਬਚ ਜਾਂਦਾ ਗਾ। ਤੇ ਉਵੇਂ ਹੀ ਜਦੋਂ ਆਪਾਂ ਤੇਈ ਦੇ ਵਿੱਚੋਂ ਸੱਤ ਕੱਢਦੇ ਹਾਂ ਤਾਂ ਤੇਰਾਂ ਚੋਂ ਸੱਤ ਛੇ ਅਤੇ ਇੱਕ ਬਚ ਜਾਂਦਾ। ਠੀਕ ਹੈ ਜੀ। ਹੁਣ ਸਤਾਸੀ ਚੋਂ ਤੇਈ ਜਦੋਂ ਆਪਾਂ ਕੱਢ ਦਿੰਦੇ ਹਾਂ ਤਾਂ ਆਪਣੇ ਕੋਲ ਚਾਰ, ਅੱਠ ਚੋਂ ਦੋ ਛੇ, ਐਂਡ ਸਿਮਿਲਰਲੀ ਤਿੰਨ ਚੋਂ ਤਿੰਨ ਜ਼ੀਰੋ, ਚਾਰ ਚੋਂ ਦੋ ਦੋ, ਸੌਰੀ, ਤੇਰਾਂ ਚੋਂ ਸੱਤ ਆਪਾਂ ਕੱਢੇ ਤਾਂ ਆਪਣੇ ਕੋਲ ਛੇ ਬਚ ਜੂਗਾ ਅਤੇ ਜਦੋਂ ਤੇਰਾਂ ਚੋਂ ਅੱਠ ਕੱਢਾਂਗੇ ਤਾਂ ਆਪਣੇ ਕੋਲ ਪੰਜ ਬਚ ਜਾਏਗਾ ਅਤੇ ਦੋ ਬਚ ਜਾਏਗਾ। ਸਭ ਤੋਂ ਪਹਿਲਾਂ ਤਾਂ ਹਰ ਇੱਕ ਨੇ ਇਹੀ ਕੰਮ ਕਰਨਾ ਕਿ ਇਹਨਾਂ ਦੇ ਵਿੱਚ ਡਿਫਰੈਂਸ ਦੇਖਣਾ ਗਾ ਕਿ ਕਿੰਨਾ ਕਿੰਨਾ ਬਣ ਰਿਹਾ ਹੈਗਾ, ਸਭ ਤੋਂ ਜ਼ਰੂਰੀ ਗੱਲ ਆ। ਠੀਕ ਹੈ ਜੀ। ਹੁਣ ਫਿਰ ਜਿਹੜਾ ਜੇ ਤਾਂ ਇਹ ਡਿਫਰੈਂਸ ਆ ਜੋ ਆਪਣੇ ਕੋਲ ਸੇਮ ਆ ਗਿਆ, ਫਿਰ ਤਾਂ ਆਪਣੀ ਗੱਲ ਹੀ ਬਣ ਗਈ, ਉਹ ਤੋਂ ਅੱਗੇ ਆਪਾਂ ਨੂੰ ਕੁਝ ਕਰਨ ਦੀ ਲੋੜ ਨਹੀਂ। ਜੇਕਰ ਡਿਫਰੈਂਸ ਸੇਮ ਸਿਮਿਲਰ ਨਹੀਂ, ਜਿਵੇਂ ਇੱਥੇ ਥੋੜਾ ਵੱਧ ਰਿਹਾ, ਫਿਰ ਹੋਰ ਵੱਧ ਰਿਹਾ, ਫਿਰ ਹੋਰ ਵੱਧ ਰਿਹਾ, ਤਾਂ ਆਪਾਂ ਅੱਗੇ ਦੇਖਣਾ ਗਾ ਕਿ ਇਹਦੇ ਵਿੱਚ ਇਹਨੇ ਕੀ ਆਪਰੇਸ਼ਨਸ ਲਗਾਏ ਨੇ ਜਿਹਦੇ ਨਾਲ ਇਹ ਐਗਜ਼ਾਮ ਸੋਲਵ ਹੋ ਰਿਹਾ ਹੈਗਾ। ਸੋ ਜਿਵੇਂ ਹੁਣ ਇੱਥੇ ਪੂਰਾ ਪੂਰਾ ਸਾਫ਼ ਦਿਖ ਰਿਹਾ ਕਿ ਉਹਨੇ ਜੋ ਸਕੇਅਰਸ ਐਡ ਕੀਤੇ ਹੋਏ ਨੇ, ਇਹ ਸਾਰੇ ਕੰਪਲੀਟ ਸਕੇਅਰ ਨੇ। ਜਿਵੇਂ ਆਹ ਦੋ ਦਾ ਸਕੇਅਰ ਆ, ਫਿਰ ਉਹਨੇ ਦੋ ਚ ਦੋ ਐਡ ਕਰਕੇ ਚਾਰ ਦਾ ਸਕੇਅਰ ਕਰਤਾ, ਫਿਰ ਚਾਰ ਚ ਚਾਰ ਐਡ ਕਰਕੇ ਅੱਠ ਦਾ ਸਕੇਅਰ ਕਰਤਾ, ਐਂਡ ਫਿਰ ਅੱਠ ਚ ਅੱਠ ਕਰਕੇ ਸੋਲਾਂ ਦਾ ਸਕੇਅਰ ਆ ਜੋ ਉਹ ਐਡ ਕਰਤਾ। ਜੋ ਆਪਣੇ ਕੋਲ ਸੋਲਾਂ ਦਾ ਸਕੇਅਰ ਆ ਉਹ ਐਡ ਕਰਤਾ। ਠੀਕ ਹੈ ਜੀ। ਫਿਰ ਹੁਣ ਆਪਾਂ ਜੋ ਇਹ ਪੈਟਰਨ ਬਣ ਰਿਹਾ, ਉਹਨੇ ਦੋ ਚ ਦੋ ਐਡ ਕਰਕੇ ਸਕੇਅਰ ਕੀਤਾ, ਫਿਰ ਚਾਰ ਦੇ ਵਿੱਚ ਚਾਰ ਐਡ ਕਰਕੇ ਸਕੇਅਰ ਕੀਤਾ ਐਂਡ ਅੱਠ ਚ ਅੱਠ ਐਡ ਕਰਕੇ ਸਕੇਅਰ ਕੀਤਾ ਸਕੇਅਰ ਕੀਤਾ ਅਤੇ ਫਿਰ ਜਦੋਂ ਆਪਾਂ ਇੱਧਰ ਜਾਵਾਂਗੇ ਨਾ, ਫਿਰ ਆਪਾਂ ਇਹਨਾਂ ਚੀਜ਼ਾਂ ਨੂੰ, ਜਿਵੇਂ ਡਿਫਰੈਂਸ ਆ, ਜੋ ਡਿਫਰੈਂਸ ਆਪਣੇ ਕੋਲ ਆਈ ਜਾਂਦਾ ਸੀ, ਆਪਾਂ ਉਹਨੂੰ ਐਡ ਕਰਨਾ ਹੁੰਦਾ ਇਸ ਨੰਬਰ ਦੇ ਵਿੱਚ। ਜੋ ਆਪਣੇ ਕੋਲ ਜਿੱਦਾਂ ਇਹਨਾਂ ਦੋਨਾਂ ਦੇ ਵਿੱਚ ਆਹ ਡਿਫਰੈਂਸ ਸੀ ਨਾ, ਆਹ ਚੁਰੰਜਾ ਡਿਫਰੈਂਸ ਆ, ਤਾਂ ਉਹ ਇਹ ਤੇਈ ਦੇ ਵਿੱਚ ਐਡ ਕਰਕੇ ਬਣਿਆ ਹੋਇਆ। ਤੇਈ ਦੇ ਵਿੱਚ ਜਦੋਂ ਇਹ ਆਪਾਂ ਐਡ ਕਰ ਦਾਂਗੇ ਫਿਰ ਇਹ ਬਣਦਾ, ਜਦੋਂ ਸੱਤ ਦੇ ਵਿੱਚ ਆਪਾਂ ਐਡ ਕਰਦੇ ਹਾਂ ਇਹ ਬਣਦਾ। ਜਾਣੀ ਕਿ ਜਦੋਂ ਹੁਣ ਆਪਣੇ ਕੋਲ ਇਹ ਤੋਂ ਬਾਅਦ ਸੋਲਾਂ ਸੋਲਾਂ ਬੱਤੀ ਦਾ ਸਕੁਏਅਰ ਕਰਕੇ ਜੋ ਆਪਣੇ ਕੋਲ ਇੱਥੇ ਵੈਲਿਊ ਆਊਗੀ, ਉਹ ਆਪਾਂ ਇਹਦੇ ਵਿੱਚ ਐਡ ਕਰਨਾ। ਹੁਣ ਇੱਥੇ ਬਹੁਤ ਹੀ ਸ਼ਾਨਦਾਰ ਤੁਹਾਨੂੰ ਮੈਂ ਟ੍ਰਿਕ ਦੱਸਣ ਜਾ ਰਿਹਾ ਹਾਂ, ਜਿਹਦੇ ਨਾਲ ਤੁਹਾਡੀ ਕੈਲਕੂਲੇਸ਼ਨ ਐਵੇਂ ਟਿਪਸ ਦੇ ਉੱਤੇ ਹੋ ਜਾਊਗੀ, ਟਿਪਸ ਦੇ ਉੱਤੇ, ਠੀਕ ਹੈ ਜੀ। ਹੁਣ ਬੱਤੀ ਦਾ ਸਕੁਏਅਰ, ਕਈ ਬੱਚੇ ਬੱਤੀ ਦਾ ਸਕੁਏਅਰ ਦੇਖ ਕੇ ਹੀ ਘਬਰਾ ਗਏ ਹੋਣਗੇ, ਪਰ ਘਬਰਾਉਣ ਦੀ ਕੋਈ ਲੋੜ ਨਹੀਂ। ਇੱਥੇ ਆਪਾਂ ਵਰਤਾਂਗੇ ਯੂਨਿਟ ਡਿਜਿਟ, ਯੂਨਿਟ ਡਿਜਿਟ ਜਿਹਨੂੰ ਕਹਿੰਦੇ ਆ, ਉਹ ਟੈਕਨੀਕ ਵਰਤਾਂਗੇ, ਜਿਹਦੇ ਨਾਲ ਇਹ ਇਹ ਸਮ ਉਹ ਸਕਿੰਟਾਂ ਦੇ ਵਿੱਚ ਹੀ ਸੋਲਵ ਹੋ ਜਾਊਗਾ। ਸੋ ਜਦੋਂ ਆਪਾਂ ਦੋ ਦੇ ਨਾਲ ਦੋ ਨੂੰ ਮਲਟੀਪਲਾਈ ਕਰਾਂਗੇ ਤਾਂ ਪਿਛਲਾ ਜੋ ਡਿਜਿਟ ਆ ਉਹ ਆਪਣੇ ਕੋਲ ਚਾਰ ਆਉਣਾਗਾ ਤੇ ਇਹ ਤੋਂ ਬਾਅਦ ਇਹਦੇ ਜੋ ਹੋਰ ਰਕਮਾਂ ਨੇ ਉਹ ਆ ਜਾਣਗੀਆਂ, ਠੀਕ ਹੈ ਜੀ। ਪਰ ਆਪਾਂ ਨੂੰ ਹੋਰ ਰਕਮਾਂ ਤੋਂ ਕੋਈ ਮਤਲਬ ਨਹੀਂ, ਕਿਉਂਕਿ ਆਪਣੇ ਕੋਲ ਤਿੰਨ ਹੈਗਾ ਗਾ ਤੇ ਚਾਰ ਹੈਗਾ ਗਾ। ਜਦੋਂ ਆਪਾਂ ਤਿੰਨ ਤੇ ਚਾਰ ਨੂੰ ਐਡ ਕਰਾਂਗੇ ਤਾਂ ਆਪਣੇ ਕੋਲ ਸੱਤ ਆਏਗਾ ਨਾ, ਮਤਲਬ ਆਪਣੇ ਕੋਲ ਜੋ ਲਾਸਟ ਡਿਜਿਟ ਆ ਉਹ ਸੱਤ ਹੋਣਾ ਚਾਹੀਦਾ ਗਾ। ਜੇ ਹੁਣ ਆਪਸ਼ਨ ਦੇ ਵਿੱਚ ਜਿਹਦੇ ਪਿੱਛੇ ਸੱਤ ਹੈਗਾ ਗਾ, ਉਹਨੂੰ ਆਪਾਂ ਟਿਕ ਮਾਰਕ ਕਰ ਦਾਂਗੇ, ਜਾਣੀ ਕਿ ਆਪਣੇ ਕੋਲ ਫਸਟ ਜੋ ਆਪਸ਼ਨ ਆ ਉਹ ਇਹਦਾ ਰਾਈਟ ਆਨਸਰ ਹੋ ਜਾਊਗਾ ਤੇ ਇੰਨੀ ਸਾਰੀ ਕੈਲਕੂਲੇਸ਼ਨ ਕਰਨ ਦੀ ਬਿਲਕੁਲ ਵੀ ਲੋੜ ਹੈ ਨਹੀਂ, ਠੀਕ ਹੈ ਜੀ। ਸੋ ਬਹੁਤ ਹੀ ਸੌਖੇ ਤਰੀਕੇ ਨਾਲ ਮੈਂ ਦੱਸਣ ਦੀ ਕੋਸ਼ਿਸ਼ ਕੀਤੀ ਹੈਗੀ। ਦੇਖੋ, ਤਿੰਨ ਤੇ ਚਾਰ ਦੇ ਪਹਿਲਾਂ ਸਾਰਿਆਂ ਦਾ ਡਿਫਰੈਂਸ ਹਰੇਕ ਦੇ ਵਿੱਚ ਆਪਾਂ ਇਹੀ ਕਰਨਾ ਨੰਬਰ ਸੀਰੀਜ਼। ਪਹਿਲਾਂ ਡਿਫਰੈਂਸ ਥੱਲੇ ਇਸ ਤਰ੍ਹਾਂ, ਚਾਹੇ ਤੁਸੀਂ ਰਾਉਂਡ ਬਣਾ ਲਓ, ਚਾਹੇ ਸਕੁਏਅਰ ਬਣਾ ਕੇ ਵਿੱਚ ਲਿਖ ਲਓ, ਠੀਕ ਹੈ ਜੀ। ਫਿਰ ਉਹਦੇ ਵਿੱਚ ਆਪਾਂ ਰਿਲੇਸ਼ਨ ਦੇਖਣਾ, ਜਿੱਥੇ ਜਿਵੇਂ ਆਪਾਂ ਨੂੰ ਪਤਾ ਲੱਗਿਆ ਵੀ ਇਹਦੇ ਵਿੱਚ ਦੋ ਦਾ ਸਕੁਏਅਰ ਐਡ ਕੀਤਾ ਸੀ, ਇਹਦੇ ਵਿੱਚ ਚਾਰ ਦਾ, ਫਿਰ ਅੱਠ ਦਾ, ਫਿਰ ਸੋਲਾਂ ਦਾ। ਉਹ ਤੋਂ ਬਾਅਦ ਫਿਰ ਆਪਾਂ ਦੇਖਿਆ ਕਿ ਇਹ ਡਬਲ ਕਰਕੇ ਸਕੁਏਅਰ ਕਰ ਰਿਹਾ ਹੈਗਾ, ਠੀਕ ਹੈ ਜੀ। ਡਬਲ ਕਰਕੇ ਸਕੁਏਅਰ ਕਰਨ ਕਰਕੇ ਫਿਰ ਆਪਾਂ ਬੱਤੀ ਦਾ ਜਦੋਂ ਸਕੁਏਅਰ ਕੀਤਾ ਤਾਂ ਕੈਲਕੂਲੇਸ਼ਨ ਆ ਜੋ ਆਪਣੀ ਬਹੁਤ ਜ਼ਿਆਦਾ ਹਾਈ ਹੋਣ ਕਰਕੇ ਆਪਾਂ ਦੇਖਿਆ ਕਿ ਆਪਾਂ ਯੂਨਿਟ ਡਿਜਿਟ ਲਾਉਂਦੇ ਆ, ਕਿਉਂਕਿ ਜਦੋਂ ਬੱਤੀ ਨੂੰ ਆਪਾਂ ਮਲਟੀਪਲਾਈ ਕਰਾਂਗੇ, ਬੱਤੀ ਇੰਟੂ ਬੱਤੀ ਕਰਾਂਗੇ ਤਾਂ ਪਿੱਛੇ ਇਹਦੇ ਚਾਰ ਆਏਗਾ ਨਾ। ਇਹ ਤਾਂ ਆਪਾਂ ਨੂੰ ਪਤਾ ਇਹ ਹਿੱਲ ਨਹੀਂ ਸਕਦਾ ਚਾਰ। ਸੋ ਇੱਥੇ ਕੁਝ ਵੀ ਆਵੇ ਉਹ ਤੋਂ ਆਪਾਂ ਕੁਝ ਨਹੀਂ ਲੈਣਾ। ਪਿੱਛੇ ਚਾਰ ਆ ਗਿਆ, ਇੱਥੇ ਤਿੰਨ ਸੀ, ਕਿਉਂਕਿ ਹੁਣ ਆਪਾਂ ਇਹਨਾਂ ਨੂੰ ਐਡ ਕਰਨਾਗਾ, ਕਿਉਂਕਿ ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਐਡ ਕਰਕੇ ਅਗਲਾ ਅੱਖਰ ਆਉਂਦਾ, ਅਗਲਾ ਅੱਖਰ ਇਹਦੇ ਵਿੱਚ ਐਡ ਕਰਕੇ ਆਉਂਦਾ, ਐਡ ਕਰਕੇ ਆਉਂਦਾ। ਇਹਦੇ ਵਿੱਚ ਜਦੋਂ ਆਪਾਂ ਇਹ ਐਡ ਕੀਤਾ ਫਿਰ ਇਹ ਆਇਆ। ਸੋ ਜਦੋਂ ਆਪਾਂ ਇਹਨੂੰ ਐਡ ਕੀਤਾ ਤਾਂ ਤਿੰਨ ਤੇ ਚਾਰ ਆ ਜੋ ਉਹ ਸੱਤ ਮਤਲਬ ਲਾਸਟ ਦੇ ਵਿੱਚ ਆਊਗਾ, ਜੋ ਕਿ ਆਪਸ਼ਨ ਇੱਕ ਦੇ ਵਿੱਚ ਹੀ ਆ ਤੇ ਆਪਸ਼ਨ ਇੱਕ ਆਪਣਾ ਰਾਈਟ ਆਨਸਰ ਹੋ ਜਾਂਦਾ ਇਸ ਚੀਜ਼ ਦਾ, ਠੀਕ ਹੈ ਜੀ। ਹੋਪ ਤੁਹਾਨੂੰ ਸਮਝ ਲੱਗ ਰਹੀ ਹੋਊਗੀ, ਕਿਉਂਕਿ ਬਹੁਤ ਜ਼ਿਆਦਾ ਜੋ ਆਸਾਨ ਢੰਗ ਦੇ ਨਾਲ ਮੈਂ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ, ਠੀਕ ਹੈ ਜੀ। ਤੇ ਹੁਣ ਆਪਾਂ ਅਗਲੀ ਸਲਾਈਡ ਦੇ ਉੱਤੇ ਵਧਦੇ ਹਾਂ। ਸੋ ਕਹਿੰਦਾ ਹੇਠ ਦਿੱਤੀ ਨੂੰ ਧਿਆਨ ਰੱਖਦੇ ਹੋਏ, ਇਹ ਜੋ ਕੁਐਸਚਨ ਆ ਇਹਨੂੰ ਬਿਨਾਂ ਪੈਨ ਚੱਕੇ ਸੋਲਵ ਕਰਨਾ, ਬਿਨਾਂ ਪੈਨ ਚੱਕੇ, ਠੀਕ ਹੈ ਜੀ। ਮਤਲਬ ਇਹਦੇ ਉੱਤੇ ਤੁਸੀਂ ਇੰਨਾ ਟਾਈਮ ਵੇਸਟ ਨਹੀਂ ਕਰਨਾ, ਇਹ ਤਾਂ ਤੁਹਾਡਾ ਤੀਹ ਸੈਕਿੰਡ ਤੋਂ ਲੈ ਕੇ ਸੱਠ ਸੈਕਿੰਡ ਦੇ ਵਿੱਚ ਵਿੱਚ ਸੋਲਵ ਹੋ ਜਾਣਾ ਚਾਹੀਦਾ ਇਹ ਜੋ ਕੁਐਸਚਨ ਆ ਤੁਹਾਡਾ, ਠੀਕ ਹੈ ਜੀ। ਤੀਹ ਸੈਕਿੰਡ ਤੋਂ ਸੱਠ ਸੈਕਿੰਡ ਦੇ ਵਿੱਚ ਵਿੱਚ। ਦੇਖੋ ਆਪਾਂ ਨੂੰ ਕੀ ਕਹਿ ਰਿਹਾ ਹੈਗਾ, ਅਜਿਹੇ ਕਿੰਨੇ ਵਿਅੰਜਨ ਹਨ ਜਿਨ੍ਹਾਂ ਦੇ ਠੀਕ ਪਹਿਲਾਂ ਅਤੇ ਠੀਕ ਬਾਅਦ ਇੱਕ ਸਵਰ। ਹੁਣ ਇੰਗਲਿਸ਼ ਦੇ ਵਿੱਚ ਸਵਰ ਤੇ ਵਿਅੰਜਨ, ਸਵਰ, ਸਕਰੀਨ ਨਾਟ ਰਿਸਪੋਂਡਿੰਗ ਹੈ ਯਾਰ, ਇਹ ਚੱਕਰ ਕੀ ਹੋ ਰਿਹਾ ਹੈਗਾ ਆਪਣੇ ਨਾਲ ਅੱਜ। ਸਵਰ ਇੰਗਲਿਸ਼ ਦੇ ਵਿੱਚ ਕਹਿੰਦੇ ਹੈਗੇ ਵੋਵਲਸ ਨੂੰ, ਵੋਵਲਸ ਨੂੰ, ਤੇ ਵਿਅੰਜਨ ਕਹਿੰਦੇ ਆ। ਰਾਈਟਿੰਗ ਇਹਦੇ ਉੱਤੇ ਥੋੜੀ ਪੈਨ ਟੈਬ ਤੇ ਚੰਗੀ ਵਧੀਆ ਨਹੀਂ ਆਉਂਦੀ, ਇਸ ਲਈ ਥੋੜਾ ਅਵੋਇਡ ਕਰਕੇ। ਵੋਵਲਸ ਨੂੰ ਕਹਿੰਦੇ ਹੁੰਦੇ ਆ ਕੌਨਸੋਨੈਂਟਸ, ਕੌਨਸੋਨੈਂਟਸ, ਠੀਕ ਹੈ ਜੀ। ਜਿਵੇਂ ਆਪਾਂ ਨੂੰ ਪਤਾ ਵੋਵਲਸ ਕਿਹੜੇ ਹੁੰਦੇ ਆ, A, E, I, O, U, ਤੇ ਬਾਕੀ ਸਾਰੇ ਜਿਹੜੇ ਰਹਿ ਗਏ ਉਹ ਕੌਨਸੋਨੈਂਟਸ ਹੁੰਦੇ ਆ। ਹੁਣ ਆਪਾਂ ਨੂੰ ਕਹਿੰਦਾ ਅਜਿਹੇ ਕਿੰਨੇ ਵਿਅੰਜਨ ਨੇ, ਵੀ ਕਿੰਨੇ ਵੋਵਲਸ ਨੇ ਜਿਹਦੇ ਠੀਕ ਪਹਿਲਾਂ ਤੇ ਠੀਕ ਬਾਅਦ ਕੌਨਸੋਨੈਂਟ ਆ, ਜਾਣੀ ਕਿ ਇੱਕ ਕਿੰਨੇ ਵਿਅੰਜਨ ਨੇ, ਕਿੰਨੇ ਕੌਨਸੋਨੈਂਟ ਨੇ ਜਿਹਦੇ ਪਹਿਲਾਂ ਤੇ ਬਾਅਦ ਸਵਰ ਆ, ਜਾਣੀ ਕਿ ਵੋਵਲਸ ਆ ਰਹੇ ਆ ਕਿੰਨੇ, ਆਪਾਂ ਐਂ ਦੇਖਣਾਗਾ ਵੀ ਕਿੰਨੇ ਕੌਨਸੋਨੈਂਟ ਨੇ, ਠੀਕ ਹੈ ਜੀ। ਪਹਿਲਾਂ ਆਪਣੇ ਕੋਲ ਆ ਗਿਆ ਈ, ਪਹਿਲਾਂ ਓ ਆ, ਉਹ ਤਾਂ ਦੇਖ ਨਹੀਂ ਸਕਦੇ ਕਿਉਂਕਿ ਉਹਦੇ ਇੱਕ ਪਾਸੇ ਹੀ ਅੱਖਰ ਆ। ਫਿਰ ਈ ਤਾਂ ਆ ਗਿਆ ਆਪਣੇ ਕੋਲ, ਜੋ ਕੀ ਕਹਿੰਦੇ ਹੁੰਦੇ ਆ ਵੋਵਲ ਆ ਗਿਆ, ਪਰ ਉਹਨੇ ਪੁੱਛਿਆ ਕਿਹਦੇ ਉਹਦੇ ਤੇ ਆ, ਜਿਹੜੇ ਵਿਅੰਜਨ ਨੇ, ਠੀਕ ਹੈ ਜੀ। ਹੁਣ ਸੀ ਆ ਗਿਆ, ਸੀ ਦੇ ਹੁਣ ਇੱਕ ਪਾਸੇ ਤਾਂ ਵੋਵਲ ਹੈਗਾ ਗਾ, ਪਰ ਦੂਜੇ ਪਾਸੇ ਫੇਰ ਕੌਨਸੋਨੈਂਟ ਆ। ਏ ਦੇ ਫਿਰ ਐਚ ਦੇਖ ਲਓ, ਐਚ ਦੇ ਇੱਕ ਪਾਸੇ ਏ ਆ ਪਰ ਦੂਜੇ ਪਾਸੇ ਨਹੀਂ ਹੈਗਾ। ਸੋ ਇਸ ਤਰ੍ਹਾਂ ਹੀ ਆਪਾਂ ਚੈੱਕ ਕਰਦੇ ਜਾਣਾਗਾ। ਜਿਵੇਂ ਆਰ ਹੈਗਾ, ਆਰ ਦੇ ਇੱਕ ਪਾਸੇ ਆਈ ਆ ਪਰ ਦੂਜੇ ਪਾਸੇ ਕੋਈ ਵੋਵਲ ਨਹੀਂ ਹੈਗਾ। ਫਿਰ ਆਪਾਂ ਦੇਖਣਾ ਡੀ, ਡੀ ਦੇ ਵੀ ਨਹੀਂ ਹੈਗਾ। ਤਾਂ ਆਪਾਂ ਨੂੰ ਇੱਥੇ ਇੱਕ ਪੇਅਰ ਮਿਲੂਗਾ ਬੀ ਦੇ ਆਲੇ ਦੁਆਲੇ। ਜੇ ਆਪਾਂ ਦੇਖਦੇ ਹਾਂਗੇ ਬੀ ਆ ਜੋ, ਬੀ ਦੇਖੋ ਉੱਥੇ ਬੀ ਆ ਜੋ, ਸ਼ਾਇਦ ਤੁਹਾਨੂੰ ਛੋਟਾ ਦਿਖ ਰਿਹਾ ਹੋਵੇ, ਬੀ ਦੇ ਇੱਕ ਪਾਸੇ ਆਈ ਆ, ਇੱਕ ਪਾਸੇ ਈ ਆ। ਸੋ ਆਪਾਂ ਨੂੰ ਇਹ ਇੱਕ ਜੋੜਾ ਮਿਲਦਾ ਜਿਹਦੇ ਦੋਨੇ ਪਾਸੇ ਕੀ ਨੇਗੇ, ਦੋਨੇ ਪਾਸੇ ਵੋਵਲਸ ਨੇ, ਵੋਵਲਸ, ਠੀਕ ਹੈ ਜੀ। ਬੀ ਆ ਜਿਹੜਾ ਉਹਦੇ ਦੋਨੇ ਪਾਸੇ ਵੋਵਲਸ, ਤੇ ਬਾਕੀ ਜਦੋਂ ਆਪਾਂ ਅੱਗੇ ਜਾਂਦੇ ਜਾਂਦੇ ਹਾਂ ਜਾਂਦੇ ਜਾਂਦੇ ਹਾਂ ਤਾਂ ਆਪਾਂ ਨੂੰ ਕੋਈ ਵੀ ਅਜਿਹਾ ਜੋੜਾ ਨਹੀਂ ਮਿਲਦਾ। ਸੋ ਸਿਰਫ ਆਪਾਂ ਨੂੰ ਇੱਕ ਹੀ ਜੋੜਾ ਮਿਲਦਾ ਗਾ। ਸੋ ਇਹਦਾ ਆਨਸਰ ਇੱਕ ਹੋ ਜਾਂਦਾ, ਠੀਕ ਹੈ ਜੀ। ਸੋ ਅਜਿਹੀ ਉਹ ਪੁੱਛ ਸਕਦਾ ਜੀ ਵੀ ਕਿੰਨੇ ਵੋਵਲਸ ਨੇ ਜਿਹਦੇ ਆਲੇ ਦੁਆਲੇ ਕੌਨਸੋਨੈਂਟਸ ਨੇ, ਐਂ ਵੀ ਪੁੱਛ ਸਕਦਾ ਕਿੰਨੇ ਵੋਵਲਸ ਨੇ ਜਿਹਦੇ ਇੱਕ ਪਾਸੇ ਕੌਨਸੋਨੈਂਟ ਆ ਇੱਕ ਪਾਸੇ ਵੋਵਲ ਆ, ਜਾਂ ਇੱਕ ਪਾਸੇ ਕੌਨਸੋਨੈਂਟ ਆ ਇੱਕ ਪਾਸੇ ਵੋਵਲ ਆ ਇੱਕ ਪਾਸੇ ਵੋਵਲ ਜਿਵੇਂ ਤੁਹਾਨੂੰ ਦੱਸਿਆ। ਇਹ ਇਦਾਂ ਵੀ ਪੁੱਛ ਲੈਂਦਾ ਹੁੰਦਾ, ਇੱਕ ਦੋ ਤਿੰਨ ਚਾਰ ਪੰਜ ਵਗੈਰਾ ਵਿੱਚ। ਉਹ ਚ ਪੁੱਛੂਗਾ ਵੀ ਕਿੰਨੇ ਕਿੰਨੇ ਔਡ ਨੇ ਜਿਹਦੇ ਪਾਸੇ ਇੱਕ ਪਾਸੇ ਜੋ ਈਵਨ ਨੇ ਤੇ ਦੂਜੇ ਪਾਸੇ ਵੀ ਈਵਨ ਨੇ, ਤੇ ਆਹੀ ਸੇਮ ਪੈਟਰਨ ਬਣਾ ਕੇ ਵੀ ਔਡ ਆ ਕਿੰਨੇ ਨੇ ਜਿਹਦੇ ਪਾਸੇ ਦੋਨੇ ਪਾਸੇ ਔਡ ਹੋਣ। ਤਾਂ ਕਈ ਪੈਟਰਨ ਬਣਦੇ ਆ। ਬਸ ਇਹਦੇ ਵਿੱਚ ਕਰਨਾ ਕੀ ਹੁੰਦਾ, ਅਸਲ ਦੇ ਵਿੱਚ ਸਟੇਟਮੈਂਟ ਰੀਡ ਕਰਨ ਦੀ ਸਕਿੱਲ ਹੋਣੀ ਚਾਹੀਦੀ ਆ। ਆਹ ਚੀਜ਼ ਤਾਂ ਬੰਦਾ ਕਰ ਲੈਂਦਾ। ਸਟੇਟਮੈਂਟ ਜਿਹਨੇ ਰੀਡ ਸਹੀ ਕਰ ਲਈ, ਉਹਦਾ ਆਨਸਰ ਵੀ ਉਹ ਸਹੀ ਕਰੂਗਾ ਹੀ ਕਰੂਗਾ, ਠੀਕ ਹੈ ਜੀ। ਉਹਨੇ ਤਾਂ ਆਨਸਰ ਸਹੀ ਕਰਨਾ ਹੀ ਕਰਨਾ। ਇਸ ਤੋਂ ਇਲਾਵਾ ਉਹ ਇੱਕ ਕੁਐਸਚਨ ਹੋਰ ਬਣਾ ਦਿੰਦਾ ਹੁੰਦਾ, ਇੱਕ ਡਾਲਰ ਬਣਾ ਦੂਗਾ, ਇੱਕ ਹੈਸ਼ ਬਣਾ ਦੂਗਾ, ਵਿੱਚ ਵਨ ਟੂ ਲਿਖ ਦੂ, ਫਿਰ ਐਂ ਲਿਖ ਦੂ ਵੀ ਵਨ ਟੂ ਕਿੰਨੇ ਨੇ ਕਿ ਜਿਹਦੇ ਦੋਨੇ ਪਾਸੇ ਸਿੰਬਲ ਨੇ, ਜਾਂ ਕੁਝ ਵੀ ਇਦਾਂ ਦੇ ਕੁਐਸਚਨ ਉਹ ਆਪਾਂ ਨੂੰ ਪਾਉਂਦਾ ਰਹਿੰਦਾ ਐਗਜ਼ਾਮ 'ਚ, ਠੀਕ ਹੈ ਜੀ। ਸੋ ਹੁਣ ਆਪਾਂ ਵਧਦੇ ਹਾਂ ਅਗਲੇ ਕੁਐਸਚਨ ਤੋਂ ਵੱਲ। ਸੋ ਇਹ ਕੁਐਸਚਨ ਵੀ ਸਿਮਿਲਰ ਹੀ ਆ ਉਹਦੇ, ਆਪਾਂ ਇਹਦੇ ਉੱਤੇ ਹੁਣ ਇੰਨਾ ਟਾਈਮ ਵੇਸਟ ਨਹੀਂ ਕਰਦੇ ਤੇ ਅਗਲੇ ਕੁਐਸਚਨ ਵੱਲ ਆਪਾਂ ਵਧਦੇ ਹਾਂ ਤਾਂ ਕਿ ਆਪਣਾ ਟਾਈਮ ਵੇਸਟ ਨਾ ਹੋਵੇ। ਸੋ ਹੁਣ ਬਲੱਡ ਰਿਲੇਸ਼ਨ ਵਾਲਾ ਕੁਐਸਚਨ ਹੋ ਗਿਆ, ਇਹਨੂੰ ਦੇਖੋ ਵੀ ਕਿੱਦਾਂ ਕਰਨਾ ਹੁੰਦਾ। ਬਹੁਤ ਆਸਾਨ ਤਰੀਕੇ ਨਾਲ ਮੈਂ ਤੁਹਾਨੂੰ ਦੱਸੂੰਗਾ। ਪਹਿਲਾਂ ਇਹਦੀਆਂ ਨੋਟੇਸ਼ਨਸ ਆਉਣੀਆਂ ਚਾਹੀਦੀਆਂ ਤੁਹਾਨੂੰ ਵੀ ਨੋਟੇਸ਼ਨਸ ਕੀ ਨੇ। ਦੇਖੋ, ਪਹਿਲਾਂ ਤਾਂ ਆਪਾਂ ਪੋਜ਼ਿਟਿਵ ਸਾਈਨ ਵਰਤਾਂਗੇ ਜੇ ਕੋਈ ਮੇਲ ਹੋਊਗਾ, ਪੁਰਸ਼ ਹੋਊਗਾ, ਠੀਕ ਹੈ ਜੀ। ਨੈਗੇਟਿਵ ਸਾਈਨ ਵਰਤਾਂਗੇ ਜੇ ਕੋਈ ਫੀਮੇਲ ਹੋਊ, ਜੇ ਕੋਈ ਔਰਤ ਹੋਊਗੀ, ਠੀਕ ਹੈ ਜੀ। ਔਰਤ ਵਾਸਤੇ ਨੈਗੇਟਿਵ ਸਾਈਨ ਵਰਤਾਂਗੇ। ਜੇਕਰ ਕੋਈ ਪਤੀ ਪਤਨੀ ਨੇ ਤਾਂ ਉਹਦੇ ਵਿੱਚ ਆਪਾਂ ਇਹ ਸਾਈਨ ਵਰਤਾਂਗੇ, ਪੋਜ਼ਿਟਿਵ ਨੈਗੇਟਿਵ ਵਿੱਚ ਉਹਨਾਂ ਦੇ ਰਿਲੇਸ਼ਨ। ਇਹਦਾ ਮਤਲਬ ਹੈਗਾ ਮੈਰਿਡ ਨੇ, ਠੀਕ ਹੈ ਜੀ। ਇਹਦਾ ਮਤਲਬ ਆ ਉਹ ਮੈਰਿਡ ਨੇ, ਪਤੀ ਪਤਨੀ। ਤੇ ਜੇ ਉਹਨਾਂ ਦੇ ਬੱਚੇ ਹੋਣਗੇ ਤਾਂ ਆਪਾਂ ਉਹਨਾਂ ਨੂੰ ਇੱਥੋਂ ਦੱਸ ਦਾਂਗੇ, ਜੇ ਪੁੱਤਰ ਹੋਊਗਾ ਪੋਜ਼ਿਟਿਵ ਲਿਖ ਦਾਂਗੇ, ਨਹੀਂ ਤਾਂ ਨੈਗੇਟਿਵ ਲਿਖ ਦਾਂਗੇ, ਨਹੀਂ ਤਾਂ ਪੋਜ਼ਿਟਿਵ ਲਿਖ ਦਾਂਗੇ, ਜਿਵੇਂ ਵੀ ਉਹਨਾਂ ਨੇ ਦੱਸਿਆ ਹੋਊ। ਇਹ ਚਾਰ ਚੀਜ਼ਾਂ ਬਹੁਤ ਜ਼ਿਆਦਾ ਇੰਪੋਰਟੈਂਟ ਨੇ, ਬਸ ਇਹੀ ਤੁਹਾਡੇ ਯਾਦ ਹੋਣੀ ਚਾਹੀਦੀਆਂ ਨੇ। ਪੋਜ਼ਿਟਿਵ ਮੇਲ ਵਾਸਤੇ ਮੈਨ, ਨੈਗੇਟਿਵ ਫੀਮੇਲ ਵਾਸਤੇ, ਤੇ ਜੇਕਰ ਕੋਈ ਮੈਰਿਡ ਆ ਤਾਂ ਉਹਨਾਂ ਦੇ ਵਿੱਚ ਪੁਲ ਦਾ ਨਿਸ਼ਾਨ ਲਾ ਲਓ ਜਾਂ ਹਾਈਫਨ ਲਾ ਲਓ, ਠੀਕ ਹੈ ਜੀ। ਦੋਨਾਂ ਨੂੰ ਕਨੈਕਸ਼ਨ ਕਰਨਾ ਗਾ, ਉਹ ਹੋ ਗਿਆ ਮੈਰਿਡ, ਜਾਣੀ ਕਿ ਵਿਵਾਹਿਤ ਨੇ, ਤੇ ਉਹਨਾਂ ਦੇ ਜੋ ਬੱਚੇ ਹੋਣਗੇ ਉਹਨਾਂ ਨੂੰ ਉਹਨਾਂ ਦੇ ਥੱਲੇ ਫਲੋ ਚਾਰਟ ਵਾਂਗੂ ਆਪਾਂ ਦਰਸਾਵਾਂਗੇ, ਠੀਕ ਹੈ ਜੀ। ਸੋ ਇਹ ਚੀਜ਼ਾਂ ਹੁਣ ਧਿਆਨ 'ਚ ਰੱਖਿਓ। ਆਪਾਂ ਨੂੰ ਇਹ ਰਿਲੇਸ਼ਨ ਦਿੱਤੇ ਹੋਏ ਨੇ, ਠੀਕ ਹੈ ਜੀ। ਐਗਜ਼ਾਮ ਦੇ ਵਿੱਚ ਤੁਸੀਂ ਇਸ ਨੂੰ ਕਿਵੇਂ ਅਟੈਂਪਟ ਕਰਨਾ, ਕੰਨ ਤੇ ਦਿਮਾਗ ਖੋਲ ਕੇ ਸੁਣਿਓ ਵੀ ਕਿਵੇਂ ਕਰਨਾ। ਆਹ ਚੀਜ਼ਾਂ ਆਪਾਂ ਪਹਿਲਾਂ ਨਹੀਂ ਪੜਾਂਗੇ, ਇਹ ਚੀਜ਼ਾਂ ਆਪਾਂ ਪਹਿਲਾਂ ਨਹੀਂ ਪੜ੍ਹਨੀਆਂ ਜੋ ਉਹਨਾਂ ਨੇ ਇੰਸਟਰਕਸ਼ਨ ਦਿੱਤੀਆਂ ਨੇ ਬਲੱਡ ਰਿਲੇਸ਼ਨ ਦੇ ਵਿੱਚ। ਆਪਾਂ ਪੜ੍ਹਨਾ ਕੀ ਆ? ਆਪਾਂ ਆਹ ਪੜ੍ਹਨਾ, ਆਪਾਂ ਸਟੇਟਮੈਂਟ ਪੜ੍ਹਨੀ ਹੈ, ਠੀਕ ਹੈ ਜੀ। ਸੋ ਕਹਿੰਦਾ M H, ਹੁਣ ਪਲੱਸ ਦੇਖਣਾ ਆਪਾਂ, ਪਲੱਸ ਦਾ ਮਤਲਬ ਕੀ ਆ? A B ਦਾ ਪੁੱਤਰ ਹੈ। ਹੁਣ A ਆ ਜੋ ਉਹ B ਦਾ ਪੁੱਤਰ ਆ, ਹੁਣ B ਆਪਾਂ ਨੂੰ ਪਤਾ ਨਹੀਂ ਹੈਗਾ, ਆਪਣੇ ਕੋਲੋਂ ਨਹੀਂ ਮੰਨਣਾ ਵੀ ਉਹ ਕੁੜੀ ਹੈ ਜਾਂ ਮੁੰਡਾ ਵਾ, ਉਹਨੇ ਦਿੱਤਾ ਹੀ ਨਹੀਂ ਹੈਗਾ, ਇਸ ਲਈ ਆਪਾਂ ਨਹੀਂ ਕਹਿ ਸਕਦੇ ਵੀ ਉਹ ਮੁੰਡਾ ਕਿ ਕੁੜੀ ਆ। ਪਰ ਇਹ ਪਤਾ ਜੇਕਰ ਉਹਦਾ ਪੁੱਤਰ ਆ ਤਾਂ ਉਹਦਾ ਵਿਆਹ ਹੋਇਆ ਹੋਊਗਾ, ਤਾਂ ਇੱਥੇ ਵੀ ਕੋਈ ਨਾ ਕੋਈ ਆਊਗਾ, ਠੀਕ ਹੈ ਜੀ, ਜੋ ਉਹਦੇ ਨਾਲ ਵਿਆਹ ਹੋਊ। ਤੇ ਏ ਏ ਬੀ ਦਾ ਪੁੱਤਰ ਹੈ, ਇਹਦਾ ਮਤਲਬ ਹੋਇਆ ਜੋ ਐਚ ਆ, ਜੋ ਐਚ ਹੈ ਉਹ ਐਮ ਦਾ ਪੁੱਤਰ ਹੈ, ਐਮ ਦਾ ਪੁੱਤਰ ਹੈ। ਹੁਣ ਐਮ ਆਪਾਂ ਨੂੰ ਪਤਾ ਨਹੀਂ ਵੀ ਫੀਮੇਲ ਆ ਕਿ ਮੇਲ ਆ, ਤੇ ਉਹਦਾ ਵਿਆਹ ਹੋਇਆ ਹੋਊਗਾ ਕਿਉਂਕਿ ਤਾਂ ਹੀ ਬੱਚੇ, ਠੀਕ ਹੈ ਜੀ। ਐਮ ਦਾ ਪੁੱਤਰ ਹੈਗਾ ਗਾ ਐਚ, ਇਹਦਾ ਮਤਲਬ ਇਹ ਬਣਿਆ ਏ ਬੀ ਦਾ ਪੁੱਤਰ ਹੈ, ਏ ਬੀ ਦਾ ਪੁੱਤਰ ਹੈ, ਸੌਰੀ ਗਲਤ ਹੋ ਗਿਆ ਮੇਰੇ ਤੋਂ, ਜਾਣੀ ਕਿ ਐਮ ਪਲੱਸ ਐਚ ਹੈ। ਐਮ ਪਲੱਸ ਐਚ ਮਤਲਬ ਐਮ ਜੋ ਐਚ ਦਾ ਪੁੱਤਰ ਹੈ, ਐਚ ਦਾ ਪੁੱਤਰ, ਐਮ ਐਚ ਦਾ ਪੁੱਤਰ ਹੈ। ਬਸ ਐਮ ਪਲੱਸ ਐਚ, ਜਿੱਥੇ ਏ ਬੀ ਲਿਖਿਆ ਹੋਊਗਾ ਉੱਥੇ ਐਮ ਤੇ ਐਚ ਜੋੜ ਦੇਣਾ, ਐਮ ਐਚ ਦਾ ਪੁੱਤਰ ਹੈ, ਇਹ ਬਣ ਗਿਆ, ਠੀਕ ਹੈ ਜੀ। ਫਿਰ ਕਹਿੰਦਾ ਐਚ ਦੇ ਨਾਲ ਜੇ ਲਾਤਾ ਉਹਨੇ, ਐਚ ਦੇ ਨਾਲ ਜੇ। ਹੁਣ ਐਚ ਤੇ ਜੇ ਚ ਮਾਈਨਸ ਦਾ ਸਾਈਨ ਆ, ਇਹਦਾ ਕੀ ਮਤਲਬ ਆ? ਏ ਬੀ ਦੀ ਭੈਣ ਹੈ, ਜਾਣੀ ਕਿ ਜੋ ਐਚ ਆ ਉਹ ਜੇ ਦੀ ਭੈਣ ਆ। ਐਚ ਆ ਜੋ, ਇਹਨੂੰ ਥੋੜਾ ਸਿੰਪਲ ਕਰਕੇ ਇੱਥੇ ਥੱਲੇ ਬਣਾ ਲੈਂਦੇ ਹਾਂ, ਉੱਧਰ ਇੱਥੇ ਤੱਕ ਆਪਾਂ ਹੈਗੇ ਸੀਗੇ, ਇੱਥੇ ਮੈਂ ਆ ਜਾਣਾ, ਥੋੜਾ ਜਿਹਾ ਇੱਧਰ ਬਣਾਉਣਾ। ਐਚ ਜੋ ਐਮ ਦਾ ਪਿਤਾ, ਜਾਣੀ ਕਿ ਐਮ ਉਹਦਾ ਐਚ ਦਾ ਪੁੱਤਰ ਹੈ, ਤੇ ਐਚ ਹੁਣ ਜੇ ਦੀ ਕੀ ਆ? ਭੈਣ। ਭੈਣ ਤੋਂ ਪਤਾ ਲੱਗ ਗਿਆ ਵੀ ਇਹ ਨੈਗੇਟਿਵ ਆ, ਮਤਲਬ ਇਹ ਫੀਮੇਲ ਆ। ਫਿਰ ਇਹਦਾ ਜੋ ਪਤੀ ਹੋਊਗਾ ਉਹ ਪੁਰਸ਼ ਹੀ ਹੋਊਗਾ, ਇਸ ਲਈ ਇੱਥੇ ਪੋਜ਼ਿਟਿਵ ਹੋਊ। ਹੁਣ ਆਪਾਂ ਨੂੰ ਪਤਾ ਲੱਗਿਆ ਵੀ ਇਹ ਕਿਹਦੀ ਭੈਣ ਆ? ਇਹ ਭੈਣ ਹੈਗੀ ਆ ਜੇ ਦੀ। ਹੁਣ ਜੇ ਨਹੀਂ ਆਪਾਂ ਨੂੰ ਪਤਾ ਵੀ ਮੇਲ ਆ ਜਾਂ ਫੀਮੇਲ ਆ, ਉਹਨੇ ਦੱਸਿਆ ਨਹੀਂ, ਪਰ ਐਚ ਪਤਾ ਲੱਗ ਗਿਆ ਕਿਉਂਕਿ ਜੇ ਕੁੜੀ ਆ ਤਾਂ ਹੀ, ਕਿਉਂਕਿ ਹੁਣ ਇਹ ਸੇਮ ਕਿਸੇ ਨਾ ਕਿਸੇ ਫੈਮਿਲੀ ਨਾਲ ਰਿਲੇਟਡ ਹੋਣਗੇ, ਇਸ ਲਈ ਇੱਥੇ ਆਪਾਂ ਉਹਨਾਂ ਦੇ ਮੰਮੀ ਡੈਡੀ ਬਣਾਤੇ, ਪਰ ਆਪਾਂ ਨੂੰ ਪਤਾ ਨਹੀਂ ਵੀ ਮੰਮੀ ਡੈਡੀ ਕੌਣ ਨੇ, ਠੀਕ ਹੈ ਜੀ। ਇਹ ਚੀਜ਼ ਨੂੰ ਹੁਣ ਧਿਆਨ ਦੇ ਨਾਲ ਸਮਝਿਓ। ਅੱਗੇ ਕਹਿੰਦਾ ਜੋ ਜੇ ਆ ਤੇ ਵੀ ਦੇ ਵਿੱਚ ਸਾਈਨ ਆ ਉਹ ਹੈਗਾ ਗਾ ਇਕੁਅਲ ਟੂ ਦਾ, ਜਾਣੀ ਕਿ ਏ ਬੀ ਦਾ ਪਿਤਾ ਹੈ, ਜਾਣੀ ਕਿ ਜੋ ਜੇ ਮਲਟੀਪਲਾਈ ਦਾ ਸਾਈਨ ਆ, ਏ ਬੀ ਦੀ ਪਤਨੀ ਹੈ, ਜਾਣੀ ਕਿ ਜੋ ਵੀ ਆ, ਜੇ ਆ, ਉਹ ਵੀ ਦੀ ਪਤਨੀ ਆ। ਇੱਥੋਂ ਆਪਾਂ ਨੂੰ ਇਹ ਪਤਾ ਲੱਗ ਗਿਆ ਵੀ ਇਹ ਵੀ ਲੇਡੀਜ਼ ਆ, ਜੇ ਵੀ ਦੀ ਪਤਨੀ ਹੈ, ਠੀਕ ਹੈ ਜੀ, ਜੋ ਵੀ ਦੀ ਇਹ ਪਤਨੀ ਨਿਕਲੀ।
ਠੀਕ ਹੈ ਜੀ। ਤੇ ਇਹ ਤੋਂ ਬਾਅਦ V ਅਤੇ N, V ਤੇ N ਦੇ ਵਿੱਚ ਰਿਲੇਸ਼ਨ ਕੀ ਆ? ਪੋਜ਼ਿਟਿਵ, ਯਾਨੀ ਕਿ A B ਦਾ ਪਿਤਾ ਹੈ। ਫਿਰ V ਆ ਜੋ ਉਹ N ਦਾ ਪਿਤਾ, ਯਾਨੀ ਕਿ ਇਹਨਾਂ ਦੋਨਾਂ ਦਾ ਜੋ ਬੱਚਾ ਗਾ ਉਹਦਾ ਨਾਮ N ਆ। ਜੋ ਬੱਚੇ ਸੀ ਆਪਾਂ ਇਹਨੂੰ ਥੱਲੇ ਨੂੰ ਕਰਕੇ ਦਿਖਾਉਂਦੇ ਸੀ ਨਾ। ਹੁਣ ਉਹਨੇ ਕੁਐਸਚਨ ਪੁੱਛਿਆ ਆਪਾਂ ਨੂੰ, ਕਹਿੰਦਾ ਉਪਰੋਕਤ ਜਾਣਕਾਰੀ ਦੇ ਆਧਾਰ ਤੇ H ਦਾ N ਨਾਲ ਕੀ ਰਿਲੇਸ਼ਨ ਹੈ? H ਦਾ N ਨਾਲ ਕੀ ਰਿਲੇਸ਼ਨ ਆ? ਹੁਣ ਦੇਖੋ, ਆਪਾਂ ਨੂੰ ਪਤਾ ਸੀਗਾ ਵੀ ਇਹ ਭੈਣਾਂ ਨਹੀਂ ਹੈ, H ਤੇ J ਭੈਣਾਂ ਨੇ, ਤੇ ਭੈਣ ਦਾ ਕੀ ਆ ਉਹ? H ਦਾ N ਨਾਲ ਕੀ ਰਿਲੇਸ਼ਨ ਹੈ? N ਦੀ ਵੀ N ਦਾ ਕੀ ਲੱਗਦਾ H? ਹੁਣ ਪਹਿਲਾਂ ਤਾਂ ਆਹ ਉਹਦੀ ਹੋ ਗਈ ਮੰਮੀ, ਜੋ N J ਆ, N ਦੀ ਮਾਤਾ ਹੋ ਗਈ, ਅਤੇ ਮਾਤਾ ਦੀ ਭੈਣ ਆ ਗਈ H। ਸੋ ਮਾਤਾ ਦੀ ਭੈਣ H ਹੈ। ਮੈਨੂੰ ਪਤਾ ਤੁਹਾਨੂੰ ਕੁਝ ਵੀ ਸਮਝ ਨਹੀਂ ਲੱਗਿਆ, ਤੁਹਾਨੂੰ ਮੈਂ ਸਾਰਾ ਕੁਝ ਦੁਬਾਰੇ ਸਮਝਾ ਦਿੰਦਾ ਫਿਰ ਵੀ ਇੱਕ ਵਾਰ। ਦੇਖੋ, ਆਪਾਂ ਨੂੰ ਉਹ ਕਹਿੰਦਾ ਕਹਿੰਦਾ M ਤੇ H, M H ਦਾ ਪੁੱਤਰ ਹੈ। ਜੋ M ਆ ਉਹ H ਦਾ ਪੁੱਤਰ ਆ। ਹੁਣ H ਨੇ ਕਿਸੇ ਨਾਲ ਤਾਂ ਵਿਆਹ ਕਰਾਇਆ ਹੀ ਹੋਊ, ਤਾਂ ਹੀ M ਹੋਇਆ। ਇਹ ਆਪਾਂ ਬਣਾਉਣਾ ਗਾ, ਜਦ ਵੀ ਕਿਸੇ ਨੂੰ ਪੁੱਤਰ ਦੱਸੂਗਾ ਤਾਂ ਉਹਦੇ ਨਾਲ ਜਿਹੜਾ ਪਿਤਾ ਗਾ ਉਹਦੇ ਨਾਲ ਇੱਕ ਚੀਜ਼ ਜ਼ਰੂਰ ਜੋੜਨੀ ਹੈ, ਠੀਕ ਹੈ ਜੀ, ਤਾਂ ਹੀ ਕਿ ਉਹ ਬੱਚੇ ਨੇਗੇ। ਉਹ ਤੋਂ ਬਾਅਦ ਉਹ ਕਹਿੰਦਾ ਜੋ H ਆ ਉਹ J ਦਾ ਕੀ ਲੱਗਿਆ? ਮਾਈਨਸ ਦਾ ਸਾਈਨ ਆ। ਮਾਈਨਸ ਦਾ ਸਾਈਨ ਕੀ ਆ? ਭੈਣ। ਇਹਦਾ ਮਤਲਬ ਇਹ ਕਿਸੇ ਪੇਰੈਂਟਸ ਦੇ ਬੱਚੇ ਨੇ। ਸੋ J ਦਾ ਆਪਾਂ ਨੂੰ ਪਤਾ ਲੱਗ ਗਿਆ ਵੀ ਇਹ J ਆ ਜੋ ਇਹ ਕੁੜੀ ਆ, ਜੋ H ਆ ਉਹ ਕੁੜੀ ਆ ਤੇ J ਦੀ ਉਹ ਭੈਣ ਆ। ਹੁਣ J ਦਾ ਨਹੀਂ ਪਤਾ ਆਪਾਂ ਨੂੰ ਵੀ ਮੁੰਡਾ ਕਿ ਕੁੜੀ ਆ, H ਦਾ ਤਾਂ ਪਤਾ ਲੱਗ ਗਿਆ ਵੀ ਉਹ ਕੁੜੀ ਆ। ਹੁਣ J ਦਾ ਵੀ ਪਤਾ ਲੱਗ ਜੂ, J into V, A B ਦੀ ਪਤਨੀ, ਮਤਲਬ J V ਦੀ ਪਤਨੀ ਹੈ। V positive ਹੋ ਗਿਆ, J negative ਹੋ ਗਿਆ, ਕਿਉਂਕਿ J ਪਤਨੀ ਹੈ। ਫਿਰ A B the V plus N, ਜਾਣੀ ਕਿ A B ਦਾ ਪਿਤਾ ਹੈ, ਜਾਣੀ ਕਿ V N ਦਾ ਪਿਤਾ ਹੈ। ਫਿਰ ਇਹਨਾਂ ਦਾ ਜੋ ਬੱਚਾ ਹੈਗਾ ਉਹਦਾ ਨਾਮ N ਆ। ਹੁਣ ਉਹ ਪੁੱਛਦਾ, ਕਹਿੰਦਾ N ਤੇ H, N ਜੋ H ਆ ਉਹ N ਦਾ ਕੀ ਲੱਗਦਾ? ਪਹਿਲਾਂ N ਦੀ ਤਾਂ J ਮਾਤਾ ਹੋ ਗਈ, ਮਾਤਾ ਦੀ ਭੈਣ ਲੱਗਦੀ ਆ, ਮਾਤਾ ਦੀ ਭੈਣ ਇਹਦਾ ਆਨਸਰ ਹੋ ਗਿਆ, ਠੀਕ ਹੈ ਜੀ। ਸੋ ਬਹੁਤ ਵਧੀਆ ਕੁਐਸਚਨ ਸੀਗਾ। ਜੇਕਰ ਤੁਸੀਂ ਇਦਾਂ ਕੁਐਸਚਨ ਸੋਲਵ ਕਰੋਗੇ, ਇੱਕ ਮਿੰਟ ਦੇ ਵਿੱਚ ਵਿੱਚ ਇਹ ਸੋਲਵ ਹੋ ਜਾਊਗਾ। ਮੈਂ ਆਪਦੇ ਵੱਲੋਂ ਪੂਰਾ ਚੰਗੀ ਤਰ੍ਹਾਂ ਸਮਝਾਉਣ ਦੀ ਕੋਸ਼ਿਸ਼ ਕੀਤੀ ਆ, ਹੋਪ ਆ ਤੁਹਾਨੂੰ ਸਮਝ ਆ ਗਿਆ। ਹੁਣ ਅੱਗੇ ਵੀ ਕੁਐਸਚਨ ਇਦਾਂ ਦੇ ਕਰਦੇ ਜਾਵਾਂਗੇ ਤੇ ਤੁਹਾਨੂੰ ਸਮਝ ਆਉਂਦਾ ਰਹੂਗਾ, ਠੀਕ ਹੈ ਜੀ। ਤੇ ਹੁਣ ਕਹਿੰਦਾ ਐਫ, ਇਹ ਹੁਣ ਜਿਹੜੇ ਕੁਐਸਚਨਸ ਨੇ, ਕਿੱਧਰ ਗਿਆ?
ਇਦਾਂ ਦੇ ਜੋ ਕੁਐਸਚਨਸ ਨੇ ਬੱਚੇ ਗਲਤ ਬਹੁਤ ਕਰਕੇ ਆਉਂਦੇ। ਇਹ ਕੁਐਸਚਨਸ ਨੇ, ਇਹਨੂੰ ਆਪਾਂ ਕਰਨਾ ਕਿਵੇਂ ਹੁੰਦਾ? ਇਹਨੂੰ ਵਿਦ ਆਪਸ਼ਨ ਕਰਨਾ ਹੁੰਦਾ। ਤੇ ਇੱਥੇ ਤੁਹਾਨੂੰ ਜੋ A B C D ਆ ਉਹਦੇ ਕੋਡ ਪਤਾ ਹੋਣੇ ਚਾਹੀਦੇ ਵੀ A ਹੁੰਦਾ ਜੀ ਇੱਕ, B ਦੋ ਹੁੰਦਾ, C ਤਿੰਨ ਹੁੰਦਾ, D ਚਾਰ ਹੁੰਦਾ, F ਪੰਜ ਹੁੰਦਾ ਗਾ, J ਦਸ ਹੁੰਦਾ ਗਾ, ਜਿਵੇਂ K ਗਿਆਰਾਂ, L ਬਾਰਾਂ, M ਤੇਰਾਂ, P ਸੋਲਾਂ ਤੇ ਜਿਵੇਂ Z ਛੱਬੀ ਹੋ ਗਿਆ, Y ਪੱਚੀ ਹੋ ਗਿਆ, V ਬਾਈ ਹੋ ਗਿਆ, T ਵੀਹ ਹੋ ਗਿਆ। ਇਹ ਸਾਰੀਆਂ ਤੁਹਾਨੂੰ ਮੂੰਹ ਜ਼ਬਾਨੀ ਚੀਜ਼ਾਂ ਯਾਦ ਹੋਣੀਆਂ ਚਾਹੀਦੀਆਂ ਨੇ। ਹੁਣ ਇਹ ਜਿਹੜਾ ਹੈਸ਼ ਤੇ ਇਹਦੇ ਵਾਲਾ ਇਹ ਬਾਈ ਆਪਸ਼ਨ ਕਰਨਾ, ਇਹ ਚੀਜ਼ ਨੂੰ ਤੁਸੀਂ ਯਾਦ ਰੱਖਿਓ। ਜਦੋਂ ਉਹ ਪੁੱਛੂਗਾ ਵੀ ਕਿਹੜੀ ਚੀਜ਼ ਫਿੱਟ ਆਊਗੀ ਤਾਂ ਉੱਥੇ ਬਾਈ ਆਪਸ਼ਨ ਇਹ ਸਮ ਕਰਨਾ ਗਾ। ਆਪਸ਼ਨ ਬਾਰ-ਬਾਰ ਫਿੱਟ ਕਰਕੇ ਦੇਖਣਾ। ਦੇਖੋ ਇੱਥੋਂ ਆਪਾਂ ਨੂੰ ਆਪਸ਼ਨ ਤਾਂ ਦਿਖ ਰਿਹਾ ਵੀ ਇਹ ਸਹੀ ਆ, ਪਰ ਆਪਾਂ ਇਹਨੂੰ ਡਰਾਈਵ ਕਰਾਂਗੇ ਵੀ ਸਹੀ ਇਹ ਸਹੀ ਹੈਗਾ ਕਿਵੇਂ ਐਕਚੁਅਲ ਦੇ ਵਿੱਚ। ਹੁਣ ਹੈਸ਼ ਦੀ ਜਗ੍ਹਾ ਉਹ ਕਹਿੰਦਾ ਵੀ ਹੈਸ਼ ਨੂੰ ਜੀ ਐਮ ਆਈ ਲਓ, ਜੀ ਐਮ ਆਈ ਲਓ ਤੇ ਇਹ ਐਫ ਐਲ ਐਚ ਬਣਦਾ ਵਾ, F L F L H ਬਣਦਾ ਵਾ। ਤੇ ਜੋ ਸੀ ਜੇ ਈ ਆ, ਸੀ ਜੇ ਜੋ ਆਪਣੇ ਕੋਲ ਡੀ ਜੇ ਐਫ ਆ, ਇੱਥੇ ਦਿੱਤਾ ਹੋਇਆ ਨਾ ਡੀ ਜੇ ਐਫ ਆ, ਉਹਦੇ ਇਕੁਇਵੇਲੈਂਟ ਉਹ ਕਹਿੰਦਾ ਪਰਸੈਂਟ ਦੀ ਜਗ੍ਹਾ ਸੀ ਜੇ ਈ ਭਰ ਦਿਓ, ਸੀ ਜੇ ਈ ਭਰ ਦਿਓ। ਠੀਕ ਹੈ ਜੀ। ਹੁਣ ਆਪਾਂ ਨੂੰ ਪਤਾ ਕਿਵੇਂ ਲੱਗੂ ਵੀ ਕਿਹੜਾ ਆਪਸ਼ਨ ਸਹੀ ਹੈ? ਜਿਹੜਾ ਆਪਸ਼ਨ ਰਿਲੇਸ਼ਨ ਨੂੰ ਫੋਲੋ ਥੱਲੇ ਵੀ ਸੇਮ ਕਰੂਗਾ ਤੇ ਉੱਪਰ ਵੀ ਸੇਮ ਕਰੂਗਾ, ਉਹ ਆਪਾਂ ਸੈਟੀਸਫਾਈ ਕਰ ਜੂਗਾ। ਠੀਕ ਹੈ ਜੀ। ਹੁਣ ਜੀ, ਹੁਣ ਤੁਹਾਨੂੰ ਇੱਥੇ ਪਤਾ ਹੋਣਾ ਚਾਹੀਦਾ ਵੀ ਜੀ ਦਸ ਹੁੰਦਾ ਗਾ, ਐਮ ਤੇਰਾਂ, ਆਈ ਨੌ ਹੁੰਦਾ, ਐਫ ਛੇ ਹੁੰਦਾ, ਐਲ ਬਾਰਾਂ ਹੁੰਦਾ, ਐਚ ਅੱਠ ਹੁੰਦਾ। ਇਹ ਸਾਰੀਆਂ ਚੀਜ਼ਾਂ ਤੁਹਾਨੂੰ ਯਾਦ ਹੋਣੀਆਂ ਚਾਹੀਦੀਆਂ ਨੇ। ਡੀ ਚਾਰ ਹੋ ਗਿਆ ਜੀ, ਜੇ ਦਸ ਹੋ ਗਿਆ, ਐਫ ਛੇ ਹੋ ਗਿਆ, ਸੀ ਥ੍ਰੀ, ਜੇ ਦਸ, ਈ ਪੰਜ ਹੋ ਗਿਆ। ਠੀਕ ਹੈ ਜੀ। ਹੁਣ ਸੱਤ ਦੇ ਵਿੱਚੋਂ ਆਪਾਂ ਕੀ ਕੀਤਾ? ਇੱਕ ਘਟਾਇਆ ਗਾ, ਤਾਂ ਕਰਕੇ ਆਪਣੇ ਕੋਲ ਛੇ ਬਣਿਆ। ਠੀਕ ਹੈ ਜੀ। ਚਾਰ ਦੇ ਵਿੱਚੋਂ ਵੀ ਆਪਾਂ ਇੱਕ ਘਟਾਇਆ, ਇਹ ਸਹੀ ਹੋ ਗਿਆ। ਦੋਨਾਂ ਵਿੱਚੋਂ ਇੱਕ ਇੱਕ ਘਟਾਇਆ ਗਾ। ਫਿਰ ਤੇਰਾਂ ਦੇ ਵਿੱਚੋਂ ਵੀ ਇੱਕ ਘਟਾਇਆ ਤੇ ਦਸ ਦੇ ਵਿੱਚੋਂ ਇੱਥੇ ਤਾਂ ਦਸ ਚੋਂ ਕੁਝ ਘਟਾਇਆ ਹੀ ਨਹੀਂ, ਇੱਥੇ ਤਾਂ ਜ਼ੀਰੋ ਮਾਈਨਸ ਕੀਤਾ, ਇੱਥੇ ਇੱਕ ਮਾਈਨਸ ਕੀਤਾ। ਸੋ ਇਹ ਰੋਂਗ ਹੋ ਗਿਆ, ਇਹ ਆਪਸ਼ਨ ਇੱਥੇ ਫਿਰ ਗਲਤ ਹੋ ਜਾਊਗਾ ਤੇ ਆਪਾਂ ਅਗਲਾ ਆਪਸ਼ਨ ਫਿਰ ਟਰਾਈ ਕਰਾਂਗੇ। ਠੀਕ ਹੈ ਜੀ। ਸੋ ਹੁਣ ਆਪਾਂ ਅਗਲਾ ਆਪਸ਼ਨ ਟਰਾਈ ਕਰਦੇ ਹਾਂ, ਆਪਾਂ ਅਗਲਾ ਆਪਸ਼ਨ ਇੱਥੇ ਟਰਾਈ ਕਰਾਂਗੇ।
ਇਹ ਵਿੱਚ ਦੀ ਸਕਰੀਨ ਪਤਾ ਨਹੀਂ ਕਿਉਂ ਨਾਟ ਰਿਸਪੋਂਡਿੰਗ ਆਈ ਜਾਂਦਾ, ਥੋੜਾ ਵਾਇਰਸ ਵੂਰਸ ਨਾ ਆ ਗਿਆ ਹੋਵੇ। ਸੋ ਇਹ ਚੀਜ਼ਾਂ ਥੋੜਾ ਧਿਆਨ ਦੇ ਵਿੱਚ ਰੱਖਣਾ। ਫਿਰ ਇਹ ਤੋਂ ਬਾਅਦ ਹੁਣ ਜਦੋਂ ਆਪਾਂ ਆਹ ਆਪਸ਼ਨ ਪੁੱਟ ਕਰਕੇ ਦੇਖਾਂਗੇ, ਜਿਵੇਂ ਦੇਖੋ ਕਹਿੰਦਾ ਜੀ ਐਮ ਆਈ ਆ ਅਤੇ F L H F L H ਆ, ਉੱਪਰ ਕੀ ਹੈਗਾ ਡੀ ਜੇ ਐਫ ਤੇ ਸੀ ਆਈ ਈ। ਸਾਰੇ ਆਪਸ਼ਨ ਆਪਾਂ ਟਰਾਈ ਨਹੀਂ ਕਰਦੇ ਕਿਉਂਕਿ ਟਾਈਮ ਵੇਸਟ ਹੋਊਗਾ, ਉਹਦਾ ਕੋਈ ਫਾਇਦਾ ਨਹੀਂ। ਦੇਖੋ ਜੀ ਸੱਤ ਹੁੰਦਾ, ਐਫ ਛੇ ਹੁੰਦਾ, ਮਾਈਨਸ ਵਨ ਕੀਤਾ, ਡੀ ਤੇ ਸੀ ਦੇ ਵਿੱਚ ਵੀ ਮਾਈਨਸ ਵਨ ਦਾ ਹੀ ਫਰਕ ਹੁੰਦਾ, ਇਹ ਸਹੀ ਹੋ ਗਿਆ। ਐਮ ਹੁੰਦਾਗਾ ਆਪਣੇ ਕੋਲ ਤੇਰਾਂ, ਐਲ ਹੁੰਦਾਗਾ ਬਾਰਾਂ, ਜੇ ਦਸ ਹੁੰਦਾ, ਆਈ ਨੌ ਹੁੰਦਾ, ਇੱਥੇ ਵੀ ਇੱਕ ਮਾਈਨਸ ਕਰਕੇ ਲਿਖਿਆ, ਇਹ ਵੀ ਸਹੀ ਹੋ ਗਿਆ। ਆਈ ਹੁੰਦਾ ਆਪਣੇ ਕੋਲ ਨੌ, ਐਚ ਹੁੰਦਾ ਅੱਠ, ਐਫ ਛੇ ਹੁੰਦਾ, ਈ ਪੰਜ ਹੁੰਦਾ, ਇੱਥੇ ਵੀ ਮਾਈਨਸ ਵਨ ਕਰਕੇ ਆ ਗਿਆ। ਸੋ minus one minus one minus one relation ਆ ਜੋ ਦੋਨੇ ਫੋਲੋ ਕਰਦੇ ਆ ਤੇ ਇਹਦਾ ਆਨਸਰ ਸੀ ਜੋ ਸਹੀ ਹੋ ਜਾਂਦਾ। ਸੋ ਇਸ ਤਰ੍ਹਾਂ ਆਪਾਂ ਸੋਲਵ ਕਰਦੇ ਆ। ਸੋ ਅੱਗੇ ਸਿਲੋਗਿਜ਼ਮ ਦੇ ਜੋ ਕੁਐਸਚਨਸ ਨੇ ਉਹ ਵੀ ਆਪਾਂ ਤੁਹਾਨੂੰ ਟਰਾਈ ਕਰਾਵਾਂਗੇ, ਸਿਲੋਗਿਜ਼ਮ ਵੀ ਟਰਾਈ ਕਰਾਵਾਂਗੇ। ਸੋ ਛੋਟੀਆਂ ਛੋਟੀਆਂ ਪਾਰਟਸ ਦੇ ਵਿੱਚ ਵੀਡੀਓ ਬਣਾਵਾਂਗੇ, ਮੈਥ ਦੀਆਂ ਵੀ ਬਣਾਵਾਂਗੇ ਤਾਂ ਕਿ ਤੁਹਾਡੇ ਤੇ ਕੋਈ ਬਰਡਨ ਵੀ ਨਾ ਪਵੇ ਤੇ ਸਾਰੀਆਂ ਚੀਜ਼ਾਂ ਪ੍ਰੈਕਟਿਸ ਹੋ ਜਾਣ। ਸੋ ਇਹਨੂੰ ਕਰਿਓ ਕੰਟੀਨਿਊ। ਇਹ ਤੋਂ ਬਾਅਦ ਆਪਾਂ ਸਿਲੋਗਿਜ਼ਮ ਤੋਂ ਇੱਥੋਂ ਹੀ ਸਟਾਰਟ ਕਰਾਂਗੇ, ਠੀਕ ਹੈ ਜੀ। ਸੋ ਅਗਲੀ ਵਾਰ ਮਿਲਾਂਗੇ ਇਦਾਂ ਦੀ ਇੰਟਰਸਟਿੰਗ ਕਲਾਸ ਦੇ ਵਿੱਚ। ਜੇਕਰ ਸਮਝ ਲੱਗਿਆ ਤੁਹਾਨੂੰ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਸਮਝ ਲੱਗਣਾ ਚਾਹੀਦਾ ਕਿਉਂਕਿ ਦੋ ਦੋ ਵਾਰ ਸਮਝਾਇਆ, ਥੋੜਾ ਥੋੜਾ ਤਾਂ ਕਰਾ ਰਿਹਾ ਹੈਗਾ ਕਿਉਂਕਿ ਸਾਰੇ ਕੁਐਸਚਨ ਇਦਾਂ ਦੇ ਹੀ ਹੋਣੇ ਨੇ। ਜੇ ਇੱਕ ਕੁਐਸਚਨ ਵੀ ਤੁਹਾਡੇ ਸਮਝ ਪੈ ਗਿਆ ਤੁਸੀਂ ਸਾਰੇ ਕੁਐਸਚਨ ਕਰ ਲਓਗੇ, ਇਸ ਲਈ ਪੰਜ ਸੱਤ ਪੰਜ ਸੱਤ ਕੁਐਸਚਨ ਕਰਕੇ ਕਰਾ ਰਿਹਾ ਤਾਂ ਕਿ ਤੁਹਾਡੇ ਸਾਰੇ ਸਮਝ ਲੱਗ ਜਾਣ ਤੇ ਕੁਐਸਚਨ ਤੇ ਕਲਾਸਿਸ ਵੀ ਤੁਹਾਨੂੰ ਲੰਬੀਆਂ ਨਾ ਲੱਗਣ। ਉਮੀਦ ਹੈ ਤੁਹਾਨੂੰ ਕਲਾਸ ਪਸੰਦ ਆਈ ਹੋਊਗੀ। ਜੇ ਪਸੰਦ ਇੱਥੇ ਤੱਕ ਦੇਖੀ ਹੈ ਤੁਸੀਂ ਕਲਾਸ ਤਾਂ ਕੰਪਲੀਟ ਕਮੈਂਟ ਕਰਕੇ ਲਿਖਿਓ, ਕਮੈਂਟ 'ਚ ਲਿਖਿਓ ਕੰਪਲੀਟ ਤਾਂ ਕਿ ਮੈਨੂੰ ਪਤਾ ਲੱਗ ਜਾਏ ਤੁਸੀਂ ਕੰਪਲੀਟ ਕਲਾਸ ਦੇਖੀ ਆ। ਅਗਲੀ ਵਾਰ ਮਿਲਾਂਗੇ ਇਦਾਂ ਦੀ ਇਨਫੋਰਮੇਟਿਵ ਕਲਾਸ ਦੇ ਵਿੱਚ, ਕਿਉਂਕਿ ਹੁਣ ਮੈਨੂੰ ਪਸੀਨਾ ਵੀ ਬਹੁਤ ਆ ਚੁੱਕਿਆ ਤੇ ਹੋਰ ਬੈਠਿਆ ਨਹੀਂ ਜਾ ਰਿਹਾ। ਥੋੜ੍ਹੀ ਜਿਹੀ ਹਵਾ ਲੈ ਕੇ ਅਗਲੀ ਕਲਾਸ ਰਿਕਾਰਡ ਆਪਾਂ ਕਰਦੇ ਹਾਂ, ਠੀਕ ਹੈ ਜੀ। ਸੋ ਅਗਲੀ ਵਾਰ ਮਿਲਾਂਗੇ ਇਦਾਂ ਦੀ ਇਨਫੋਰਮੇਟਿਵ ਵੀਡੀਓ ਵਿੱਚ। Thank you, ਧੰਨਵਾਦ। Do like, subscribe, share and comment for next upcoming videos. Punjab Police Constable ਦੀ ਤਿਆਰੀ ਪੱਕੀ ਕਰਨ ਵਾਸਤੇ ਸਬਸਕ੍ਰਾਈਬ ਜ਼ਰੂਰ ਕਰ ਲਓ। Thank you, ਧੰਨਵਾਦ।